ਮੈਂ ਫੈਨ ਭਗਤ ਸਿੰਘ ਦਾ, ਉਹ ਜਿਹੜਾ ਨਹੀਂ ਸੀ ਗੁਲਾਮੀ ਕਰਦਾ, ਰੱਸਾ ਚੁੰਮ ਕੇ ਫਾਂਸੀ ਦਾ, ਹਿੱਕ ਤਾਣ ਕੇ ਸੂਲੀ ਚੜ੍ਹਦਾ।
ਇੱਕ ਸੱਚ ਦੀ ਆਵਾਜ਼ New Chandigarh Media ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸਤਨਾਮ ਸਿੰਘ। ਮੌਜੂਦ ਹਾਂ ਜੀ ਇਸ ਸਮੇਂ ਚੰਡੀਗੜ੍ਹ ਦੇ ਨਾਲਲੇ ਕਸਬਾ ਨਵਾਂ ਗ੍ਰਾਓਂ ਦੇ ਵਿੱਚ। ਦੱਸ ਦਈਏ, ਪ੍ਰੈਸ ਕਲੱਬ ਨਵਾਂ ਗ੍ਰਾਓਂ ਮੁੱਲਾਂਪੁਰ ਅਤੇ ਮਾਜਰੀ ਵੱਲੋਂ ਸਾਂਝੇ ਤੌਰ ਤੇ ਅੱਜ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਸੋ ਤਸਵੀਰਾਂ ਇਸ ਸਮੇਂ ਨਵਾਂ ਗ੍ਰਾਓਂ ਤੋਂ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਜਿੱਥੇ ਇਲਾਕੇ ਦੀਆਂ ਤੇ ਪੰਜਾਬ ਦੀਆਂ ਨਾਮਵਰ ਸ਼ਖਸੀਅਤਾਂ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੀਆਂ ਨੇ, ਜਿਨ੍ਹਾਂ ਵੱਲੋਂ ਆਪਣੇ ਆਪਣੇ ਵਿਚਾਰ ਪੇਸ਼ ਕੀਤੇ ਗਏ ਨੇ। ਉੱਥੇ ਹੀ ਪੁੱਜੀਆਂ ਹੋਈਆਂ ਨਾਮਵਰ ਸ਼ਖਸੀਅਤਾਂ ਨੂੰ ਪ੍ਰੈਸ ਕਲੱਬ ਨਵਾਂ ਗ੍ਰਾਓਂ ਮੁੱਲਾਂਪੁਰ ਤੇ ਮਾਜਰੀ ਦੇ ਪ੍ਰਬੰਧਕਾਂ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾ ਰਿਹਾ। ਤੇ ਆਓ ਗੱਲਬਾਤ ਕਰਦੇ ਹਾਂ ਇੱਥੇ ਮੌਜੂਦ ਇਸ ਪ੍ਰੈਸ ਕਲੱਬ ਦੇ ਸਰਪ੍ਰਸਤਾਂ ਦੇ ਨਾਲ, ਕੀ ਕਹਿੰਦੇ ਨੇ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਮੌਕੇ ਤੇ ਕੀ ਲੋਕ ਅੱਜ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸੋਚ ਤੇ ਪਹਿਰਾ ਦੇ ਰਹੇ ਨੇ।
ਆਪੇ ਆਪਣਾ ਵਜੂਦ ਫਾਹੇ ਟੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ ਜੀ, ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਮੈਂ ਫੈਨ ਭਗਤ ਸਿੰਘ ਦਾ, ਉਹ ਜਿਹੜਾ ਨਹੀਂ ਸੀ ਗੁਲਾਮੀ ਕਰਦਾ, ਰੱਸਾ ਚੁੰਮ ਕੇ ਫਾਂਸੀ ਦਾ, ਹਿੱਕ ਤਾਣ ਕੇ ਸੂਲੀ ਚੜ੍ਹਦਾ। ਰੱਸਾ ਚੁੰਮ ਕੇ ਫਾਂਸੀ ਦਾ, ਉਹ ਹਿੱਕ ਤਾਣ ਕੇ ਸੂਲੀ ਚੜ੍ਹਦਾ। ਉਹ ਮੁੜ ਕੇ ਆ ਜਾ ਵੀਰਿਆ ਵੇ, ਉਹ ਮੁੜ ਕੇ ਆ ਜਾ ਵੀਰਿਆ ਵੇ, ਅਰਦਾਸ ਇਹੀ ਨਿਤ ਕਰਦਾ। ਮੈਂ ਫੈਨ ਭਗਤ ਸਿੰਘ ਦਾ, ਉਹ ਜਿਹੜਾ ਨਹੀਂ ਸੀ ਗੁਲਾਮੀ ਕਰਦਾ। ਮੈਂ ਫੈਨ ਭਗਤ ਸਿੰਘ ਦਾ। ਓ 24 ਸਾਲਾਂ ਦਾ ਗੱਭਰੂ ਜਦ ਜਾਨ ਦੇਸ਼ ਤੋਂ ਵਾਰੀ, 24 ਸਾਲਾਂ ਦਾ ਗੱਭਰੂ ਉਹ ਜਦ ਜਾਨ ਦੇਸ਼ ਤੋਂ ਵਾਰੀ, ਜ਼ਾਲਮ ਸਰਕਾਰ ਅੱਗੇ ਉਹ ਤੂੰ ਕਦੇ ਹਿੰਮਤ ਨਾ ਹਾਰੀ, ਜ਼ਾਲਮ ਸਰਕਾਰ ਅੱਗੇ ਤੂੰ ਕਦੇ ਹਿੰਮਤ ਨਾ ਹਾਰੀ। ਉਹ ਗਿੱਦੜਾਂ ਦੀਆਂ ਡਾਰਾਂ ਤੋਂ, ਉਹ ਗਿੱਦੜਾਂ ਦੀਆਂ ਡਾਰਾਂ ਤੋਂ ਬੱਬਰ ਸ਼ੇਰ ਕਦੋਂ ਸੀ ਡਰਦਾ। ਮੈਂ ਫੈਨ ਭਗਤ ਸਿੰਘ ਦਾ, ਜਿਹੜਾ ਨਹੀਂ ਸੀ ਗੁਲਾਮੀ ਕਰਦਾ। ਮੈਂ ਫੈਨ ਭਗਤ ਸਿੰਘ ਦਾ, ਉਹ ਜਿਹੜਾ ਨਹੀਂ ਸੀ ਗੁਲਾਮੀ ਕਰਦਾ। ਰੱਸਾ ਚੁੰਮ ਕੇ ਫਾਂਸੀ ਦਾ, ਹਿੱਕ ਤਾਣ ਕੇ ਸੂਲੀ ਚੜ੍ਹਦਾ। ਰੱਸਾ ਚੁੰਮ ਕੇ ਫਾਂਸੀ ਦਾ, ਉਹ ਹਿੱਕ ਤਾਣ ਕੇ ਸੂਲੀ ਚੜ੍ਹਦਾ। ਉਹ ਮੁੜ ਕੇ ਆ ਜਾ ਵੀਰਿਆ ਵੇ, ਮੁੜ ਕੇ ਆ ਜਾ ਵੀਰਿਆ ਵੇ, ਅਰਦਾਸ ਇਹੀ ਨਿਤ ਕਰਦਾ। ਮੈਂ ਫੈਨ ਭਗਤ ਸਿੰਘ ਦਾ, ਉਹ ਜਿਹੜਾ ਨਹੀਂ ਸੀ ਗੁਲਾਮੀ ਕਰਦਾ।
ਮਾਜਰੀ ਪ੍ਰੈਸ ਕਲੱਬ ਦੇ ਜਿੰਨੇ ਵੀ ਸਦੱਸਿਆ ਹੈਗੇ ਆ, ਜਿੰਨੇ ਵੀ ਮੈਂਬਰ ਹੈਗੇ ਆ, ਸਾਰਿਆਂ ਵੱਲੋਂ ਪੰਜਾਬ ਦੇ ਵਾਈਸ ਪ੍ਰਧਾਨ ਸੁਭਾਸ਼ ਸ਼ਰਮਾ ਜੀ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ। ਮੈਂ ਇਹਨਾਂ ਨੂੰ ਆਪਣੇ ਸਾਰੇ ਨਗਰ ਵਾਸੀਆਂ ਵੱਲੋਂ ਵੀ ਧੰਨਵਾਦ ਕਰਦਾ ਹਾਂ।
ਸਭ ਤੋਂ ਪਹਿਲਾਂ ਜਿੰਨੇ ਵੀ ਅੱਜ ਸਰਦਾਰ ਭਗਤ ਸਿੰਘ ਜੀ ਦਾ ਪ੍ਰੇਮ ਮਨ ਦੇ ਵਿੱਚ ਰੱਖਦੇ ਹੋਏ ਪਹੁੰਚੇ ਆ, ਮੈਂ ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਕਿੰਨਾ ਕੁ ਸ਼ਹੀਦਾਂ ਦਾ, ਕਿਉਂਕਿ ਜੇ ਜੀਵਨੀ ਬਾਰੇ ਤਾਂ ਗੱਲ ਮਾਸਟਰ ਜੀ ਵੀ ਕਰਕੇ ਗਏ ਨੇ, ਸਾਰਿਆਂ ਨੇ ਪਹਿਲਾਂ ਦੱਸਿਆ ਏ, ਪਰ ਅਸੀਂ ਕਿਤੇ ਫਾਰਮੈਲਿਟੀ ਤਾਂ ਨਹੀਂ ਕਰ ਰਹੇ। ਜਿੰਨੇ ਕੁ ਹੁਣ ਤੁਸੀਂ ਬੈਠੇ ਹੋ, ਤੁਹਾਡੇ ਮਨ ਦੇ ਵਿੱਚ ਇਹਨਾਂ ਪ੍ਰਤੀ ਪ੍ਰੇਮ ਸਨੇਹ ਸੀ, ਤੁਸੀਂ ਚੱਲ ਕੇ ਆਏ। ਪਰ ਜੇਕਰ ਅੱਜ ਅਸੀਂ ਵਧੀਆ ਚੰਗੇ ਕਾਰੋਬਾਰ ਕਰ ਰਹੇ ਹਾਂ ਇਹਨਾਂ ਸ਼ਹੀਦਾਂ ਦੀ ਬਦੌਲਤ, ਤੇ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਆਪਾਂ ਸਾਰਾ ਸਾਰਾ ਦਿਨ ਲਾ ਦਿੰਦੇ ਹਾਂ, ਕਿੰਨਾ ਖਰਚਾ ਕਰ ਲੈਂਦੇ ਹਾਂ, ਕਿੱਡਾ ਵੱਡਾ ਕਸਬਾ ਏ, ਕਿੰਨਾ ਕੁ ਆਪਾਂ ਸ਼ਹੀਦਾਂ ਨੂੰ ਸਮਰਪਿਤ ਹਾਂ, ਕਿੰਨਾ ਕੁ ਆਪਾਂ ਸਮਾਂ ਕੱਢਦੇ ਹਾਂ ਉਹਨਾਂ ਲਈ, ਇਹ ਸਾਡੇ ਸਾਹਮਣੇ ਹੈ। ਤੇ ਦੂਜਾ, ਜੇਕਰ ਇਹਨਾਂ ਦੀ ਗੱਲ ਕਰੀਏ, ਜੀਵਨੀ ਤੋਂ ਹਟ ਕੇ ਜੋ ਉਹਨਾਂ ਕੁਰਬਾਨੀਆਂ ਕੀਤੀਆਂ, ਉਹ ਸਾਰਿਆਂ ਨੂੰ ਪਤਾ, ਸਾਰੇ ਹੀ ਆਪਾਂ ਸੁਣਦੇ ਹਾਂ ਕਿਵੇਂ ਸੰਘਰਸ਼ ਕੀਤਾ, ਕਿਵੇਂ ਸ਼ਹੀਦੀਆਂ ਹੋਈਆਂ। ਪਰ ਉਹਨਾਂ ਦੀ ਜੋ ਸੋਚ ਸੀ ਕਿ ਅੱਜ ਉਹ ਪੂਰੀ ਹੋ ਰਹੀ ਹੈ। ਜਿਵੇਂ ਉਹਨਾਂ ਨੇ ਸੋਚਿਆ ਸੀ ਕਿ ਅਮੀਰ ਗਰੀਬ ਦਾ ਪਾੜਾ ਖਤਮ ਹੋਵੇ, ਆਮ ਬੰਦੇ ਨੂੰ ਬਰਾਬਰ ਦੇ ਅਧਿਕਾਰ ਪ੍ਰਾਪਤ ਹੋਣ, ਸਾਮਰਾਜ ਦੀ ਗੱਲ ਜੇਕਰ ਚੱਲੀ ਹੈ, ਅੱਜ ਉਹੀ ਕੁਝ ਰੂਪ ਹੀ ਬਦਲਿਆ ਜਾਂ ਆਪਾਂ ਸੱਚਮੁੱਚ ਉਹ ਆਜ਼ਾਦੀ ਦਾ ਪੂਰਾ ਨਿੱਘ ਮਾਣ ਰਹੇ ਹਾਂ। ਸੋ ਜੇਕਰ ਅੱਜ ਵੀ ਦੇਖ ਰਹੇ ਹਾਂ, ਪਰਿਵਾਰ ਸ਼ਹੀਦਾਂ ਦੇ ਉਹ ਨੌਕਰੀਆਂ ਦੇ ਲਈ ਕਾਗਜ਼ ਚੱਕੀ ਫਿਰਦੇ ਨੇ। ਪਿਛਲੇ ਮਹੀਨੇ ਦੀ ਉਹ ਘਟਨਾ ਏ, ਸ਼ਹੀਦ ਊਧਮ ਸਿੰਘ ਦਾ ਪਰਿਵਾਰ ਪਹੁੰਚਦਾ ਏ ਨੌਕਰੀ ਦੇ ਲਈ, ਸਟੇਜ ਤੇ ਬਿਠਾ ਦਿੱਤਾ ਜਾਂਦਾ ਤੇ 15 ਮਿੰਟ ਬਾਅਦ ਸਟੇਜ ਤੋਂ ਉਤਾਰ ਕੇ ਥੱਲੇ ਲੋਕਾਂ ਵਿੱਚ ਬਿਠਾਉਣ ਦੀ ਥਾਂ ਉਹਨਾਂ ਨੂੰ ਅੰਦਰ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ। ਕੀ ਇਹ ਅੰਗਰੇਜ਼ਾਂ ਵਾਲੀ ਉਹੀ ਕੁਝ ਧੱਕੇਸ਼ਾਹੀ ਤਾਂ ਨਹੀਂ? ਅਸੀਂ ਜੇਕਰ ਸੱਚਮੁੱਚ ਇਹਨਾਂ ਸ਼ਹੀਦਾਂ ਨੂੰ ਸਮਰਪਿਤ ਹਾਂ, ਤਾਂ ਜਿੰਨੇ ਕੁ ਜਾਗਰੂਕ ਹਾਂ ਸੱਚੀ ਮੁੱਚੀ, ਤਾਂ ਸਾਡੀ ਆਵਾਜ਼ ਜ਼ਰੂਰ ਆਪਣੇ ਹੱਕਾਂ ਦੇ ਲਈ, ਜੋ ਉਹਨਾਂ ਦੀ ਸੋਚ ਸੀ, ਉਹਨੂੰ ਪੂਰਾ ਕਰਨ ਦੇ ਲਈ ਨਿਕਲਣੀ ਚਾਹੀਦੀ ਹੈ, ਜੋ ਨਿਆਂ ਦੀ ਗੱਲ ਉਹਨਾਂ ਕੀਤੀ ਸੀ। ਸੋ ਬਹੁਤਾ ਸਮਾਂ ਮੈਂ ਨਹੀਂ ਲੈਂਦਾ, ਕਿਉਂਕਿ ਸਾਰੇ ਹੀ ਬੁਲਾਰਿਆਂ ਨੇ ਇਸ ਬਾਰੇ ਗੱਲ ਕੀਤੀ ਹੈ। ਧੰਨਵਾਦੀ ਹਾਂ ਜੋ ਸਾਡੇ ਪ੍ਰੈਸ ਕਲੱਬ ਜੇ ਕੇ ਬੱਤਾ ਜੀ ਦੀ ਹਿੰਮਤ ਹੁੰਦੀ ਹੈ, ਉਹਨਾਂ ਦੇ ਨਾਲ ਮਿਲ ਕੇ ਸਾਰੇ ਹੀ ਹਰ ਸਾਲ ਆਪਾਂ ਇਹ ਪ੍ਰੋਗਰਾਮ ਆਯੋਜਿਤ ਕਰਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਦੀ ਮੈਂ ਸਮੁੱਚੇ ਪ੍ਰੈਸ ਕਲੱਬ ਵੱਲੋਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਜਿਹੜੀ ਉਹਨਾਂ ਦੀ ਸੋਚ ਸੀ, ਇਹੀ ਉਪਰਾਲੇ ਕੀਤੇ ਜਾ ਰਹੇ ਨੇ ਕਿ ਉਹਨਾਂ ਦੀ ਸੋਚ ਕੀ ਸੀ ਸਮਾਜ ਪ੍ਰਤੀ, ਅਮੀਰ ਗਰੀਬ ਦਾ ਪਾੜਾ ਨਾ ਹੋਵੇ, ਬਰਾਬਰ ਦੇ ਅਧਿਕਾਰ ਪ੍ਰਾਪਤ ਹੋਣ ਸਾਰਿਆਂ ਨੂੰ, ਜਿਹੜੀ ਰਾਜਨੀਤੀ ਹੈ ਇਹ ਅੰਗਰੇਜ਼ੀ ਸ਼ਾਸਨ ਵਾਂਗ ਨਾ ਚੱਲੇ, ਇਹ ਸਾਰਿਆਂ ਨੂੰ ਬਰਾਬਰ ਦਾ ਜਿਹੜਾ ਅਧਿਕਾਰ ਹੈ ਰਾਜਨੀਤੀ ਨੇ ਦੇਣਾ ਸੀ, ਤਾਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਪਰ ਜਿਵੇਂ ਭਾਵੇਂ ਅੱਜ ਤੱਕ ਆਪਾਂ ਦੇਖਦੇ ਸੀ, ਚਿਹਰੇ ਬਦਲ ਗਏ, ਆਜ਼ਾਦੀ ਦਾ ਨਾਮ ਵੀ ਦੇ ਦਿੱਤਾ ਗਿਆ, ਪਰ ਉਹ ਨਹੀਂ ਹੋ ਸਕਿਆ ਸੀ। ਜਿਵੇਂ ਹੁਣ ਤੁਸੀਂ ਪੰਜਾਬ ਸੂਬੇ ਦੀ ਗੱਲ ਕਰਦੇ ਹੋ, ਨਾਂ ਕਿਸੇ ਦਾ ਵਰਤ ਲਓ, ਸ਼ਹੀਦਾਂ ਦੇ ਨਾਂ ਤੇ ਵੋਟਾਂ ਲੈ ਲਓ, ਧਰਮ ਦੇ ਨਾਂ ਤੇ ਵੋਟਾਂ ਲੈ ਲਓ, ਬੜੇ ਬੜੇ ਦਾਅਵੇ ਵਾਅਦੇ ਨਸ਼ਿਆਂ ਤੇ ਵੀ ਹੋਏ ਤੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੇ ਨਾਂ ਤੇ ਵੀ ਹੋਏ, ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਵੀ ਹੋਏ। ਪਰ ਜੇਕਰ ਆਪਾਂ ਅੱਜ ਨਵਾਂ ਗ੍ਰਾਓਂ ਵਿੱਚ ਖੜੇ, ਜੇ ਇੱਥੇ ਵੀ ਦੇਖ ਲਓ ਕਿ ਵਿਕਾਸ ਸਮਾਨ ਅੰਤਰ ਹੈ, ਕਿ ਅਮੀਰ ਗਰੀਬ ਦਾ ਪਾੜਾ ਮਿਟ ਗਿਆ ਏ, ਕਿ ਆਮ ਬੰਦੇ ਨੂੰ ਇਨਸਾਫ ਮਿਲਦਾ ਏ, ਕਿ ਅੱਜ ਅਮੀਰ ਬੰਦੇ ਦੀ ਤਾਂ ਨਹੀਂ ਚੱਲਦੀ। ਜੇਕਰ ਉਹ ਕੁਝ ਬਦਲ ਗਿਆ ਤਾਂ ਅਸੀਂ ਸੋਚਾਂਗੇ ਕੁਝ ਨਾ ਕੁਝ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਪਹਿਰਾ ਦੇਣਾ ਸ਼ੁਰੂ ਕਰ ਦਿੱਤਾ ਗਿਆ। ਪਰ ਕਿਸੇ ਤਰ੍ਹਾਂ ਦਾ ਵੀ ਇੱਥੇ ਮੈਨੂੰ ਕਹਿਣ ਵਿੱਚ ਕੋਈ ਹਰਜ ਨਹੀਂ, ਆਹ ਅੱਧਾ ਕਿਲੋਮੀਟਰ ਵੀ ਹੈ ਹੀ ਨਹੀਂ, ਇੱਥੇ ਮੁੱਖ ਮੰਤਰੀ ਦਾ ਨਿਵਾਸ ਹੈ ਆਪਣੇ ਸਾਹਮਣੇ ਤੇ ਇੱਥੇ ਤੱਕ ਆਵਾਜ਼ ਉਹਨਾਂ ਕੋਲ ਪਹੁੰਚਦੀ ਹੋਏਗੀ ਅੱਜ ਦੀ। ਸੋ ਜੇਕਰ ਅੱਜ ਸ਼ਹੀਦ ਭਗਤ ਸਿੰਘ ਦਾ ਇੱਕ ਵੀ ਸੁਪਨਾ ਹੁੰਦਾ ਤਾਂ ਅਸੀਂ ਕਹਿੰਦੇ ਵੀ ਸ਼ੁਰੂਆਤ ਹੋ ਗਈ। ਕਿਸੇ ਤਰ੍ਹਾਂ ਦਾ ਵੀ ਕਿਸੇ ਵੀ ਸਰਕਾਰਾਂ ਵੱਲੋਂ, ਰਾਜਨੀਤਿਕਾਂ ਵੱਲੋਂ ਨਾ ਹੋਇਆ ਤੇ ਨਾ ਅਸੀਂ ਆਸ ਰੱਖਦੇ ਹਾਂ। ਅਸੀਂ ਇਹ ਜੋ ਉਪਰਾਲਾ ਕੀਤਾ ਹੈ ਕਿ ਉਹਨਾਂ ਦੇ ਜਨਮ ਦਿਵਸ ਇੱਕ ਰੱਖ ਕੇ, ਇਹਦਾ ਇੱਕੋ ਇੱਕ ਮਕਸਦ ਹੈ ਨਵੀਂ ਪੀੜ੍ਹੀ ਨੂੰ ਜਾਗਰੂਕ ਕਰਨਾ ਉਹਨਾਂ ਹੱਕਾਂ ਪ੍ਰਤੀ, ਕਿਉਂਕਿ ਸਮਾਜ ਤੇ ਰਾਜਨੀਤੀ ਇਹ ਭਵਿੱਖ ਹੈ ਜਿਹੜਾ ਇਹਨਾਂ ਨੇ ਬਦਲਣੀ ਹੈ। ਜੇਕਰ ਇਹ ਚੰਗਾ ਸਾਹਿਤ ਪੜ੍ਹੋਗੇ, ਉਹਨਾਂ ਦੀਆਂ ਗੁਰੂਆਂ ਦੀਆਂ, ਸੰਤਾਂ ਦੀਆਂ, ਭਗਤਾਂ ਦੀਆਂ, ਸ਼ਹੀਦਾਂ ਦੀਆਂ ਜੀਵਨੀਆਂ ਪੜ੍ਹੋਗੇ, ਆਪਣੇ ਕਰਤੱਵ ਬਾਰੇ, ਆਪਣੇ ਫਰਜ਼ ਬਾਰੇ ਜਾਗਰੂਕ ਹੋਣਗੇ ਕਿ ਸਾਡਾ ਘਰ ਪ੍ਰਤੀ ਉਹ ਫਰਜ਼ ਨਹੀਂ, ਇਹ ਸਮਾਜ ਵੀ ਸਾਡਾ ਘਰ ਹੈ, ਇਸ ਨੂੰ ਵੀ ਅਸੀਂ ਸੋਹਣਾ ਬਣਾਉਣਾ ਹੈ। ਇਹ ਕਿਵੇਂ ਹੋਵੇਗਾ? ਜੇਕਰ ਅਸੀਂ ਉਹਨਾਂ ਤੇ ਅਮਲ ਕਰਕੇ ਇਕੱਠੇ ਹੋ ਕੇ, ਕਿਉਂਕਿ ਪਹਿਲਾਂ ਵੀ ਲੋਕਾਂ ਨੇ ਬਦਲਿਆ ਇਹ ਸਾਰਾ ਕੁਝ, ਇਹ ਰਾਜਨੀਤਿਕਾਂ ਨੇ ਕਦੇ ਨਹੀਂ ਬਦਲਣਾ। ਜੇਕਰ ਅੰਗਰੇਜ਼ ਗਏ ਨੇ, ਉਹ ਵੀ ਲੋਕਾਂ ਕਾਰਨ ਗਏ ਨੇ, ਇਹਨਾਂ ਸ਼ਹੀਦਾਂ ਕਾਰਨ ਗਏ ਨੇ। ਸੋ ਸਾਨੂੰ ਅੱਗੇ ਹੋ ਕੇ ਆਵਾਜ਼ ਚੁੱਕਣੀ ਹੋਊਗੀ, ਬੇਡਰ ਹੋ ਕੇ, ਨਿਰਭਉ ਹੋ ਕੇ। ਸਰਕਾਰਾਂ ਨੇ ਧੱਕੇ ਕਰਨੇ ਹੁੰਦੇ ਨੇ, ਪਰ ਇਹ ਜਿਹੜਾ ਸਾਡਾ ਪ੍ਰੈਸ ਕਲੱਬ ਦਾ ਉਪਰਾਲਾ ਬਹੁਤ ਅਸੀਂ ਇਹਨੂੰ ਚੰਗਾ ਸਮਝਦੇ ਕਿ ਜੋ ਨਵੇਂ ਬੱਚੇ ਆ ਕੇ ਸੁਣ ਕੇ, ਸਮਝ ਕੇ ਉਹਨਾਂ ਪ੍ਰਤੀ ਕੋਈ ਚੰਗੀ ਸੋਚ ਅਪਣਾ ਲੇਗਾ ਤਾਂ ਸਮਾਜ ਪ੍ਰਤੀ ਚੰਗਾ ਹੋਵੇਗਾ। ਨੌਜਵਾਨਾਂ ਨੂੰ ਵੀ ਅਪੀਲ ਹੈ ਕਿ ਮਾਰੂ ਬੁਰਾਈਆਂ ਤੋਂ ਨਿਕਲ ਕੇ, ਜਿਵੇਂ ਸੋਸ਼ਲ ਮੀਡੀਆ ਦੇ ਰਾਹੀਂ ਅੱਜ ਨੌਜਵਾਨ ਜਾਗਰੂਕ ਹੋ ਰਿਹਾ, ਸਮਾਜ ਦੇ ਪ੍ਰਤੀ ਆਵਾਜ਼ ਉਠਾ ਰਿਹਾ, ਇਹ ਆਉਣ ਵਾਲੇ ਚੰਗੇ ਭਵਿੱਖ ਦਾ ਹੀ ਸੰਕੇਤ।
ਇਹ ਨੀਂਹ ਪੱਥਰ ਜਿਹੜਾ ਅਸੀਂ 2022 ਦੇ ਵਿੱਚ 25/9 ਨੂੰ ਰਖਾਇਆ ਸੀਗਾ।
ਪਰ ਉਸ ਵੇਲੇ ਇੰਨੀ ਬਾਰਿਸ਼ ਪੈ ਰਹੀ ਸੀ, ਇੱਥੇ ਪਾਣੀ ਬਹੁਤ ਸੀ। ਉਸ ਦਿਨ ਗਗਨ ਮਾਨ ਤਾਂ ਆਏ, ਨੀਂਹ ਪੱਥਰ ਦਾ ਉਦਘਾਟਨ ਕਰਕੇ ਚਲੇ ਗਏ ਇਹਨਾਂ ਦਾ। ਪਰ ਉਸ ਤੋਂ ਬਾਅਦ ਨਾ ਉਹਨਾਂ ਨੇ ਸੁਧ ਲਈ। ਦੋ ਤਿੰਨ ਵਾਰੀ ਉਹਨਾਂ ਨੂੰ ਜਦ ਵੀ ਆਇਆ, ਅਸੀਂ ਸੱਦਾ ਵੀ ਦਿੱਤਾ, ਜਦ ਵੀ ਇਹਨਾਂ ਦਾ ਸ਼ਹੀਦੀ ਦਿਵਸ ਤੇ ਜਨਮ ਦਿਨ ਸੀ, ਪਰ ਉਹਨਾਂ ਕੋਲ ਟਾਈਮ ਹੈ ਨਹੀਂ।
ਇਸ ਵਾਰੀ ਵੀ ਦਿਆ?
ਇਸ ਵਾਰ ਵੀ ਨਹੀਂ।
ਦੇਖੋ, ਇਹ ਹਲੇ ਸ਼ੁਰੂਆਤ ਹੈ, 3 ਸਾਲ ਹੋ ਗਏ। ਪਹਿਲੇ ਸਾਡੇ ਇੱਥੇ ਪੰਜ ਬੰਦੇ ਆਏ, 10 ਆਏ, ਆ ਧੀਰੇ ਧੀਰੇ ਅੱਜ ਤੁਸੀਂ ਦੇਖਿਆ ਇਕੱਠ ਵੱਧਦਾ ਜਾ ਰਿਹਾ ਹੈ। ਲੋਕੀ ਪੁੱਛਦੇ ਨੇ, ਪਹਿਲੇ ਦਾ ਨਾਂ ਸੀਗਾ ਟੰਕੀ ਚੌਂਕ, ਤੇ ਟੰਕੀ ਚੌਂਕ ਕੋਈ ਨਾਂ ਹੁੰਦਾ ਹੈ? ਇਹਨਾਂ ਨੇ ਨਾਂ ਦੱਸਿਆ, ਇਹਨਾਂ ਨੇ ਰੱਖਿਆ, ਬੱਤਾ ਸਾਹਿਬ ਨੇ, ਇਹਨਾਂ ਦੀ ਟੀਮ ਨੇ ਭਗਤ ਸਿੰਘ ਚੌਂਕ, ਇਹਦੀ ਸਥਾਪਨਾ ਕੀਤੀ ਮੂਰਤੀ ਦੀ। ਅੱਜ ਇਹ ਪਾਪੂਲਰ ਹੋ ਚੁੱਕਿਆ ਹੈ। ਨਵਾਂ ਗ੍ਰਾਮ ਦੇ ਵਿੱਚ ਕਿੱਥੇ ਜਾਣਾ ਹੈ? ਭਗਤ ਸਿੰਘ, ਸ਼ਹੀਦੇ ਆਜ਼ਮ ਭਗਤ ਸਿੰਘ ਚੌਂਕ ਰੱਖਿਆ ਗਿਆ। ਵੱਡੇ ਵੱਡੇ ਨੇਤਾ ਵੀ ਇੱਥੇ ਅੱਜ ਵੀ ਆਏ। ਧੀਰੇ ਧੀਰੇ ਇਹ ਜਗ੍ਹਾ ਦਾ ਨਾਮ ਪਾਪੂਲਰ ਹੋ, ਲੋਕੀ ਵੀ ਆਸ-ਪਾਸ ਦੇ ਦੇਖ ਰਹੇ ਨੇ, ਇਹ ਹੋ ਕੀ ਰਿਹਾ ਹੈ? ਕੋਈ ਵੀ ਇੱਥੋਂ ਲੰਘਦਾ, ਨਿੱਕਾ ਨਿਆਣਾ ਪੁੱਛਦਾ, ਕਿਹਦੀ ਮੂਰਤੀ ਹੈ? ਉਹਦੇ ਫਾਦਰ ਸਾਹਿਬ ਦੱਸਦੇ ਨੇ, ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਮੂਰਤੀ ਹੈ। ਇਹੋ ਜਿਹੀਆਂ ਮੂਰਤੀਆਂ ਜਗ੍ਹਾ ਜਗ੍ਹਾ, ਹਰ ਪਿੰਡ ਸਾਡੇ ਬੜੇ ਸਾਰੇ ਸ਼ਹੀਦ ਹੈਗੇ ਨੇ, ਹੋਣੀ ਚਾਹੀਦੀ ਹੈ। ਮੈਂ ਹਰਿਆਣਾ ਗਿਆ ਸੀ, ਉੱਥੇ ਮਦਨ ਲਾਲ ਢੀਂਗਰਾ ਜੀ ਦੀ ਫੋਟੋ ਸੀਗੀ, ਉਹ ਮੂਰਤੀ ਲੱਗੀ ਹੋਈ ਚੌਂਕ ਦੇ ਵਿੱਚ।
ਕੀ ਲੱਗਦਾ ਕਿ ਮੂਰਤੀਆਂ ਦੇਖ ਕੇ ਕਿਆ ਮਤਲਬ ਲੋਕਾਂ ਦੇ ਵਿੱਚ ਕਿਆ ਜਜ਼ਬਾ ਆਉਂਦਾ ਜਾਂ ਮੂਰਤੀ ਕੁਛ ਸਿੱਖਿਆ ਦਿੰਦੀ ਹੈ?
ਦੇਖੋ, ਮੂਰਤੀ ਕਿਉਂ ਨਹੀਂ ਸਿੱਖਿਆ ਦਿੰਦੀ ਹੈਗੀ? ਜੇ ਅਸੀਂ ਬੱਚਿਆਂ ਨੂੰ ਦੱਸਾਂਗੇ, ਇਹ ਮੈਂ ਆਪਣੇ ਬੇਟਾ ਅੱਜ ਮੇਰਾ ਆਇਆ, ਉਹ ਦੱਸਦਾ, ਮੈਂ ਕਿਹਾ, ਬੇਟਾ ਤੂੰ ਆ ਸੁੱਤਾ ਪਿਆ, ਮੈਂ ਕਿਹਾ ਉੱਥੇ ਜਾ ਰਿਹਾ, ਤੂੰ ਆਣਾ ਹੈ, ਉਹ ਆ ਗਿਆ। ਤੇ ਮੈਂ ਕਿਹਾ ਭਗਤ ਸਿੰਘ ਜੀ ਦੀ ਮੂਰਤੀ ਹੈ, ਉਹ ਘਰ ਜਾ ਕੇ ਵਾਈਫ ਨਾਲ ਗੱਲ ਕਰੇਗਾ, ਆਪਣੀ ਭੈਣ ਨਾਲ ਗੱਲ ਕਰੇਗਾ।
ਕੌਣ ਸੀ ਭਗਤ ਸਿੰਘ?
ਸ਼ਹੀਦ ਭਗਤ ਸਿੰਘ।
ਉਹ ਪੁੱਛਣਗੇ।
ਹਾਂ, ਪੁੱਛਣਗੇ, ਪਰ ਉਹ ਦੱਸੇਗਾ ਭਗਤ ਸਿੰਘ ਜੀ ਉੱਥੇ ਗਿਆ। ਉਹਨਾਂ ਨੂੰ ਕਈ ਵਾਰ ਇੱਥੇ ਮੈਂ ਹਾਰ ਵੀ ਪਹਿਨਾਇਆ ਸੀ, ਕਈ ਵਾਰ ਮੈਂ ਮੂਰਤੀ ਵੀ ਸਾਫ਼ ਕਰਕੇ ਗਿਆ, ਮੇਰਾ ਬੇਟਾ ਵੀ ਮੇਰੇ ਨਾਲ ਹੁੰਦਾ ਹੈ। ਉਹ ਧੀਰੇ ਧੀਰੇ ਦੋਸਤਾਂ 'ਚ ਗੱਲ ਕਰਦਾ ਹੈ। ਅੱਜ ਮੇਰਾ ਬੇਟਾ ਹੁਣ ਸਾਰੀ ਗੱਲਾਂ ਦੋਸਤਾਂ ਦੱਸੇਗਾ, ਉਹ ਆਣਗੇ ਇੱਥੇ, ਨਤਮਸਤਕ ਹੋਣਗੇ, ਬੜਾ ਫਰਕ ਪੈਂਦਾ ਮੂਰਤੀਆਂ ਦਾ। ਮੂਰਤੀਆਂ ਹੋਣੀਆਂ ਚਾਹੀਦੀਆਂ ਨੇ ਸ਼ਹੀਦਾਂ ਦੇ, ਸ਼ਹੀਦਾਂ ਦੀ ਨਹੀਂ ਹੋਣਗੀਆਂ, ਸਾਡੇ ਨੇਤਾਵਾਂ ਚੋਰਾਂ ਦੀ ਹੋਣਗੀਆਂ, ਹੈਂ, ਜਿਹੜੇ ਕਰਪਸ਼ਨ ਕਰਦੇ ਨੇ, ਘੋਟਾਲੇ ਕਰਦੇ ਨੇ।
ਚੋਰਾਂ ਦੀਆਂ ਵੀ ਬਹੁਤ ਜਗ੍ਹਾ ਲੱਗੀਆਂ ਹਨ, ਲੋਕ ਨੇਤਾਵਾਂ ਦੀਆਂ ਵੀ ਲਾਉਂਦੇ ਨੇ, ਜਿਹੜੇ ਕਿਸੇ ਨੇਤਾ ਨੇ ਕੋਈ ਚੰਗਾ ਕੰਮ ਕਰਿਆ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਲੋਕ ਹਿੱਤ ਮਿਸ਼ਨ ਸਾਡੀ ਜਥੇਬੰਦੀ ਹੈ, ਬੀਕੇਯੂ ਪੰਜਾਬ। ਜਿਹੜਾ ਤੁਸੀਂ ਇਹ ਗੱਲ ਕਰਦੇ, ਇਤਿਹਾਸ ਨੂੰ ਭੁਲਾਉਣ ਦੀ, ਇਹ ਨਵੀਂ ਗੱਲ ਨਹੀਂ ਹੈ। ਇਹ ਪਹਿਲਾਂ ਤੋਂ ਹੀ ਦੇਖੋ, ਜੋ ਆਪਣੇ ਹੱਕਾਂ ਦੀ ਗੱਲ ਕਰੂਗਾ, ਉਸ ਨੂੰ ਸਰਕਾਰ ਬਾਗੀ ਕਰਾਰ ਦਿੰਦੀ ਹੈ। ਇਹ ਅੱਜ ਨਹੀਂ, ਇਹ ਪਹਿਲਾਂ ਤੋਂ ਹੁੰਦਾ ਆਇਆ। ਬਾਗੀ ਜੋ ਲੋਕਾਂ ਦੇ ਨਾਇਕ ਹੁੰਦੇ ਨੇ। ਦੇਖੋ, ਸਰਦਾਰ ਸ਼ਹੀਦ ਆਜ਼ਮ ਭਗਤ ਸਿੰਘ, ਜੋ ਅੱਜ ਆਪਾਂ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ, ਸਭ ਨੂੰ ਵਧਾਈ ਦਿੰਦੇ ਹਾਂ ਅਸੀਂ। ਸਰਕਾਰ ਨੇ ਦੇਖੋ, ਇੱਕ ਸਰਕਾਰ ਨੇ ਵੀ ਨਾਅਰਾ ਲਾਇਆ ਸੀ, ਇਨਕਲਾਬ ਜਿੰਦਾਬਾਦ, ਹੈ ਨਾ? ਤੇ ਪੀਲੀਆਂ ਪੱਗਾਂ ਬੰਨ੍ਹੀਆਂ, ਸਰਕਾਰ ਬਣਾਈ। ਦੇਖੋ, ਲੋਕਾਂ 'ਚ ਜੇ ਭਗਤ ਸਿੰਘ ਦੀ ਸੋਚ ਦਾ ਕੋਈ ਪੁਆਇੰਟ ਹੈ ਸੀ, ਤਾਂ ਹੀ ਉਹਨਾਂ ਨੇ 92 ਸੀਟਾਂ ਦੇਤੀਆਂ, ਇਨਕਲਾਬ ਲਿਆਉਣ ਤਾਂ ਬਦਲਾਅ ਦੇ ਨਾਂ ਤੇ। ਸ਼ਹੀਦ ਭਗਤ ਸਿੰਘ ਦੀ, ਅੰਬੇਦਕਰ ਦੀ ਫੋਟੋ ਤਾਂ ਲਾ ਲਈ, ਪਰ ਸਰਕਾਰ ਕੀ ਉਹਨਾਂ ਦੇ ਕੰਮ ਕਰ ਰਹੀ ਹੈ? ਤੁਸੀਂ ਪ੍ਰੈਸ ਵਾਲੇ ਹੋ, ਤੁਸੀਂ ਜ਼ਰੂਰ ਸਰਕਾਰ ਨੂੰ ਸਵਾਲ ਕਰ ਸਕਦੇ ਇਹ ਕਿ ਇਹ ਫੋਟੋਆਂ ਲਾਉਣ ਨਾਲ ਜਾਂ ਦੇਖੋ, ਲੋਕਾਂ ਦਾ ਕੰਮ ਸੀ ਵੋਟ ਪਾਉਣਾ। 92 ਸੀਟਾਂ ਸਰਕਾਰ ਨੂੰ ਦਿੱਤੀਆਂ, ਰਿਕਾਰਡ ਬਣਾਇਆ। ਕਿਸ ਦੇ ਨਾਂ ਤੇ ਦਿੱਤੀਆਂ? ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ, ਅੰਬੇਦਕਰ ਦੇ ਨਾਮ ਤੇ। ਉਹੀ ਇਹਨਾਂ ਨੇ ਕਿਹਾ ਸੀ, ਅਸੀਂ ਉਹਨਾਂ ਦੇ ਪੂਰਨੇ ਚੱਲਾਂਗੇ। ਜੋ ਹੁਣ ਤੁਹਾਡੇ ਸਾਹਮਣੇ ਜੋ ਹੈ।
ਵਿਸਾਰਤਾ ਇਹਨਾਂ ਨੇ।
ਹਾਂ, ਉਹ ਜੋ ਉਹਨਾਂ ਨੂੰ ਮਤਲਬ ਕਿ ਲੈ ਕੇ ਸਰਕਾਰ ਬਣਾਈ, ਮੁੜ ਕੇ ਬਿਲਕੁਲ ਐਂਟੀ ਚੱਲ ਰਹੇ ਹੈ। ਕੋਈ ਦੇਖੋ ਸਰਕਾਰ ਕੰਮ ਨਹੀਂ ਕਰ ਰਹੀ। ਆ ਇੱਕ ਨਵਾਂ ਇੱਕ ਬੋਰਡ ਜ਼ਰੂਰ ਲੱਗ ਰਹੇ ਹੈ। ਮੇਰਾ ਖਿਆਲ ਇਹ ਵੀ ਰਿਕਾਰਡ ਬਣੂਗਾ ਇੱਕ ਵੀ ਬਿਨਾਂ ਕੰਮ।